ਕੁੜੀਆਂ ਤੇ ਮੁੰਡਿਆਂ ਦੇ ਖੇਹ ਖਾਣ ਨੂੰ ਐਪ ਬਣਾਈ ਗਈ ਆ, ਕਿ ਉਸ ਖੇਹ ਖਾਣ ਵਾਲੀ ਐਪ ਦੇ ਉੱਤੇ ਅੰਮ੍ਰਿਤਪਾਲ ਦਾ ਖਾਤਾ ਕਿਉਂ ਆ? ਇੱਥੇ ਇਹ ਆਪਣੀ ਮਾਂ ਦੇ ਨਾਲ ਗੰਦ ਪਾਉਣ ਦੀ ਗੱਲ ਲਿਖਦਾ, ਆਪਣੇ ਪਿਓ ਦੇ ਨਾਲ ਗੰਦ ਪਾਉਣ ਦੀ ਗੱਲ ਲਿਖਦਾ, ਇਹ ਭਾਬੀ ਦੇ ਨਾਲ, ਭਾਬੀ ਦੇ ਬਾਰੇ ਬਹੁਤ ਸਾਰਾ ਗੰਦ। ਤੇ ਕਿਹਦੀਆਂ ਨੇ? ਜਿਹੜਾ ਸੰਤ ਬਾਬਾ ਜਰਨੈਲ ਸਿੰਘ ਜੀ ਦਾ ਰੂਪ ਧਾਰ ਕੇ ਫਿਰਦਾ ਰਿਹਾ, ਨਕਲ ਮਾਰਦਾ ਰਿਹਾ ਸੰਤ ਬਾਬਾ ਜਰਨੈਲ ਸਿੰਘ ਜੀ ਦੀ, ਕੌਮ ਨੂੰ ਬੇਵਕੂਫ ਬਣਾਉਂਦਾ ਰਿਹਾ ਸੰਤ ਬਾਬਾ ਜਰਨੈਲ ਸਿੰਘ ਜੀ ਦੀ ਪੱਗ ਬੰਨ੍ਹ ਕੇ, ਹਰੀ ਨੌ ਦੇ ਕਤਲ ਦੇ ਵਿੱਚ ਅਟੈਚ ਆ ਜੀ ਇਹ ਚੈਟ। ਕਹਿਣਾ ਕਮੈਂਟਾਂ ਦੇ ਵਿੱਚ ਏ ਆਈ ਦੀ ਬਣੀ ਹੋਈ ਆ।
ਹਾਂਜੀ, ਕਾਫੀ ਸਾਰੇ ਲੋਕ ਕਮੈਂਟ ਕਰ ਰਹੇ ਆ ਕਿ ਏ ਆਈ ਦੇ ਨਾਲ ਆ ਫੇਕ ਚੈਟ ਹੈ।
ਠੀਕ ਆ, ਇਹ ਇਹ ਕਹਿਣਗੇ ਏ ਆਈ ਦੇ ਏ ਆਈ ਦੀ ਬਣੀ ਹੋਈ ਆ। Punjab ਪੁਲਿਸ ਕੋਈ ਰੋਟੀ ਨੂੰ ਚੋਚੀ ਤਾਂ ਕਹਿੰਦੀ ਨਹੀਂ। Punjab ਪੁਲਿਸ ਨੇ ਜਿੱਦਾਂ ਹੀ ਇਹ ਚੈਟ Punjab ਪੁਲਿਸ ਕੋਲ ਪਹੁੰਚਦੀ ਹੈ, ਇਹ ਸਕਰੀਨਸ਼ਾਟਸ ਪਹੁੰਚਦੇ ਆ ਸੋਸ਼ਲ ਮੀਡੀਆ ਦੇ ਥਰੂ ਜਾਂ ਜਿਵੇਂ ਵੀ, ਇਹ ਪ੍ਰੈਸ ਦੀ ਅਨਾਉਂਸਮੈਂਟ ਕਰਦਾ ਕਿ ਅੱਜ ਅਸੀਂ ਇਸ ਟੌਪਿਕ ਤੇ ਪ੍ਰੈਸ ਕਰਨੀ ਆ, ਮੈਨੂੰ ਇੰਟਰਨੈਸ਼ਨਲ ਕਾਲ ਸੀਗੇ, ਮੈਨੂੰ ਲੋਕਲ ਕਾਲ ਸੀਗੇ, ਮੈਨੂੰ ਥ੍ਰੈਟ ਸੀਗੇ, ਮੈਨੂੰ ਇਹ ਕਿਹਾ ਗਿਆ ਸੀਗਾ ਕਿ ਪ੍ਰੈਸ ਚੱਲਦੀ ਪ੍ਰੈਸ 'ਚ ਤੇਰੇ ਗੋਲੀ ਮਾਰ ਦਾਂਗੇ।
On Air ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਵਰਸ਼ਾ। ਭਾਈ ਅੰਮ੍ਰਿਤਪਾਲ ਜੋ ਕਿ ਹਮੇਸ਼ਾ ਹੀ ਵਿਵਾਦਾਂ ਵਿੱਚ ਰਹਿੰਦੇ ਨੇ, ਉਹਨਾਂ ਨੂੰ ਲੈ ਕੇ ਹੁਣ ਇੱਕ ਜੋ ਖਬਰ ਸਾਹਮਣੇ ਆਈ ਹੈ, ਉਹਨਾਂ ਦੀ ਜੋ ਚੈਟ ਚੈਟ ਵਾਇਰਲ ਹੋਈ ਹੈ, Tinder ਤੇ ਐਪ ਦੀ ਚੈਟ ਹੈ, ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਮੇਰੇ ਨਾਲ ਭਾਈ ਦੁਆਬੀ ਜੀ ਨਾਲ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ Tinder ਐਪ ਹੈ ਕੀ ਤੇ ਇਸ ਵਿੱਚ ਚੈਟ ਹੈ ਉਹ ਕੀ ਹੈ, ਕੀ ਵੀ ਵਾਇਰਲ ਹੋਈ।
Thank you ਜੀ। ਸਭ ਤੋਂ ਪਹਿਲਾਂ ਤਾਂ ਜਿਹੜੀ ਇਹ ਚੈਟ ਹੈਗੀ ਆ, ਪਹਿਲਾਂ ਤਾਂ ਮੈਂ Tinder app ਦੇ ਬਾਰੇ ਦੱਸ ਦੇਵਾਂ। Tinder app ਜਿਹੜੀ ਆ ਨਾ, ਜਿੱਦਾਂ Facebook ਇੱਦਾਂ ਮੁੰਡੇ ਕੁੜੀਆਂ ਦੇ, ਸੌਰੀ ਅਫੈਂਡ ਨਾ ਹੋਣਾ, ਕੁੜੀਆਂ ਤੇ ਮੁੰਡਿਆਂ ਦੇ ਖੇਹ ਖਾਣ ਨੂੰ ਐਪ ਬਣਾਈ ਗਈ ਆ। ਉੱਥੇ ਕੁੜੀਆਂ ਮੁੰਡੇ ਆਪਸ 'ਚ ਮਿਲਦੇ ਨੇ, ਫਿਰ ਇੱਕ ਦੂਜੇ ਦੇ ਨਾਲ ਚੈਟਾਂ 'ਚ ਖੇਹ ਖਾਂਦੇ ਨੇ, ਫਿਰ ਉਸ ਤੋਂ ਬਾਅਦ ਮਿਲ ਕੇ ਹੋਟਲਾਂ 'ਚ ਤੇ ਹੋਰ ਖੇਹ ਖਾਂਦੇ ਨੇ। ਸਭ ਤੋਂ ਪਹਿਲਾਂ ਤਾਂ ਕੁਐਸਚਨ ਇਹੀ ਆ ਕਿ ਉਸ ਖੇਹ ਖਾਣ ਵਾਲੀ ਐਪ ਦੇ ਉੱਤੇ ਅੰਮ੍ਰਿਤਪਾਲ ਦਾ ਖਾਤਾ ਕਿਉਂ ਆ? ਇਹ ਉੱਥੇ ਖੇਹ ਖਾਂਦਾ ਰਿਹਾ, ਠੀਕ ਆ। ਉਸ ਤੋਂ ਬਾਅਦ ਇਹਦੀਆਂ ਚੈਟਾਂ ਆ ਜਾਂਦੀਆਂ ਨੇ। ਇਹ ਚੈਟਾਂ ਮੈਂ ਤੁਹਾਨੂੰ, ਸੌਰੀ, ਮੈਂ ਤੁਹਾਨੂੰ ਦਿਖਾ ਹੀ ਨਹੀਂ ਸਕਦਾ। ਇੱਥੇ ਇੱਥੇ ਇਹ ਆਪਣੀ ਮਾਂ ਦੇ ਨਾਲ ਗੰਦ ਪਾਉਣ ਦੀ ਗੱਲ ਲਿਖਦਾ, ਆਪਣੇ ਪਿਓ ਦੇ ਨਾਲ ਗੰਦ ਪਾਉਣ ਦੀ ਗੱਲ ਲਿਖਦਾ, ਇਹ ਭਾਬੀ ਦੇ ਨਾਲ, ਭਾਬੀ ਦੇ ਬਾਰੇ ਬਹੁਤ ਸਾਰਾ ਗੰਦ। ਇੱਥੇ ਮਤਲਬ ਪਿਓ ਦਾ ਰਿਲੇਸ਼ਨ ਪਹਿਲਾਂ ਭਾਬੀ ਦੇ ਨਾਲ ਦੱਸਦਾ ਆ, ਫਿਰ ਪਿਓ ਦਾ ਰਿਲੇਸ਼ਨ, ਭਾਬੀ ਦਾ ਰਿਲੇਸ਼ਨ ਇਹਦੇ ਆਪਣੇ ਨਾਲ ਦੱਸਦਾ। ਖੈਰ ਬੋਲੀ ਹੀ ਨਹੀਂ ਜਾ ਸਕਦੀ, ਇੰਨੇ ਘਟੀਆ ਲੈਵਲ ਦੀਆਂ ਗੱਲਾਂ ਨੇ। ਤੇ ਕਿਹਦੀਆਂ ਨੇ? ਜਿਹੜਾ ਸੰਤ ਬਾਬਾ ਜਰਨੈਲ ਸਿੰਘ ਜੀ ਦਾ ਰੂਪ ਧਾਰ ਕੇ ਫਿਰਦਾ ਰਿਹਾ, ਨਕਲ ਮਾਰਦਾ ਰਿਹਾ ਸੰਤ ਬਾਬਾ ਜਰਨੈਲ ਸਿੰਘ ਜੀ ਦੀ, ਕੌਮ ਨੂੰ ਬੇਵਕੂਫ ਬਣਾਉਂਦਾ ਰਿਹਾ ਸੰਤ ਬਾਬਾ ਜਰਨੈਲ ਸਿੰਘ ਜੀ ਦੀ ਪੱਗ ਬੰਨ੍ਹ ਕੇ, ਇਹ ਬੰਦਾ ਏਡੇ ਘਟੀਆ ਲੈਵਲ ਦਾ ਕਿ ਆ ਦੈਨਿਕ ਭਾਸਕਰ ਨੇ ਖਬਰ ਛਾਪੀ ਹੈਗੀ ਆ, ਅੰਮ੍ਰਿਤਪਾਲ ਨੇ Tinder ਐਪ ਪਰ छह लड़कियों से दो सौ अठत्तीस से अधिक बार अश्लील ਚੈਟ ਕੀ ਕੋਰਟ ਮੇਂ ਅਟੈਚ ਕੀ ਗਈ ਚੈਟ। ਕਿਹੜੇ ਕੋਰਟ 'ਚ? ਹਰੀ ਨੌ ਦੇ ਕਤਲ ਦੇ ਵਿੱਚ ਅਟੈਚ ਆ ਜੀ ਇਹ ਚੈਟ, ਠੀਕ ਆ। Punjab ਪੁਲਿਸ, ਇਹਨਾਂ ਨੇ ਇਹ ਵੀ ਕਹਿਣਾ ਕਮੈਂਟਾਂ ਦੇ ਵਿੱਚ ਏ ਆਈ ਦੀ ਬਣੀ ਹੋਈ ਆ।
ਹਾਂਜੀ, ਕਾਫੀ ਸਾਰੇ ਲੋਕ ਕਮੈਂਟ ਕਰ ਰਹੇ ਆ ਕਿ ਏ ਆਈ ਦੇ ਨਾਲ ਆ ਫੇਕ ਚੈਟ ਹੈ।
ਠੀਕ ਆ, ਇਹ ਇਹ ਕਹਿਣਗੇ ਏ ਆਈ ਦੇ ਏ ਆਈ ਦੀ ਬਣੀ ਹੋਈ ਆ। Punjab ਪੁਲਿਸ ਕੋਈ ਰੋਟੀ ਨੂੰ ਚੋਚੀ ਤਾਂ ਕਹਿੰਦੀ ਨਹੀਂ। Punjab ਪੁਲਿਸ ਨੇ ਜਿੱਦਾਂ ਹੀ ਇਹ ਚੈਟ Punjab ਪੁਲਿਸ ਕੋਲ ਪਹੁੰਚਦੀ ਹੈ, ਇਹ ਸਕਰੀਨਸ਼ਾਟਸ ਪਹੁੰਚਦੇ ਆ ਸੋਸ਼ਲ ਮੀਡੀਆ ਦੇ ਥਰੂ ਜਾਂ ਜਿਵੇਂ ਵੀ, Punjab ਪੁਲਿਸ ਸਿੱਧਾ Tinder ਨੂੰ ਲਿਖਦੀ ਆ, Tinder app ਨੂੰ ਅਮਰੀਕਾ 'ਚ ਲਿਖਦੀ ਆ, ਤੇ ਉਸ ਤੋਂ ਬਾਅਦ ਵੈਰੀਫਾਈ ਹੋ ਕੇ ਜਦੋਂ Punjab ਪੁਲਿਸ ਕੋਲ ਪਹੁੰਚ ਜਾਂਦਾ, ਅੱਜ ਹਰੀਨੋ ਕੇਸ ਦੀ ਸੁਣਵਾਈ ਆ ਤੇ ਉੱਥੇ ਕੋਰਟ ਦੇ ਵਿੱਚ ਇਹ ਚੀਜ਼ਾਂ ਪੇਸ਼, ਇਹ ਚੈਟ ਤੇ ਇਹ ਸਾਰਾ ਸਬੂਤ ਪੇਸ਼ ਕੀਤੇ ਜਾਂਦੇ ਆ। ਹੁਣ ਵੈਰੀਫਾਈ ਕਿਵੇਂ ਹੋਇਆ ਹੋਊਗਾ ਇਹ ਚੈਟ ਅੰਮ੍ਰਿਤਪਾਲ ਦੀ ਹੈ ਜਾਂ ਨਹੀਂ, ਇਹ ਵੈਰੀਫਾਈ ਕਿਵੇਂ ਹੋਇਆ ਹੋਊਗਾ?
ਕਿਉਂਕਿ ਕਈ ਲੋਕ ਤਾਂ
ਮੈਂ ਮੈਂ ਦੱਸ ਦਵਾਂ, ਜਦੋਂ ਕਿਸੇ ਚੀਜ਼ ਨੂੰ ਵੈਰੀਫਾਈ ਕਰਾਉਣਾ ਹੁੰਦਾ ਨਾ, ਜਦੋਂ ਟਿੰਡਰ ਨੂੰ ਲਿਖਿਆ ਗਿਆ, ਟਿੰਡਰ ਨੇ ਦੱਸਿਆ ਹੋਣਾ ਕਿ ਕਿਹੜੇ ਆਈਪੀਐਸ ਆਈਪੀ ਲੋਕੇਸ਼ਨ ਦੇ ਉੱਤੇ ਇਹ ਚੈਟ ਹੋਈ ਆ, ਉਹ ਚੈਟ ਹੋਣ ਦਾ ਕਿਹੜੀ ਡਿਵਾਈਸ ਵਰਤੀ ਗਈ, ਉਹਦਾ ਆਈਪੀ ਕੀ ਸੀਗਾ, ਉਹ ਕਿਹੜੇ ਫੋਨ ਨੰਬਰ ਤੇ ਟਿੰਡਰ ਦਾ ਖਾਤਾ ਬਣਾਇਆ ਗਿਆ, ਕਿਹੜੇ ਈਮੇਲ ਦੇ ਨਾਲ ਟਿੰਡਰ ਦਾ ਖਾਤਾ ਅਟੈਚ ਸੀ। ਇਹ ਸਾਰਾ ਕੁਝ ਜਿਹੜਾ ਹੈਗਾ ਵੈਰੀਫਾਈ ਕਰਕੇ Punjab ਪੁਲਿਸ ਨੂੰ ਦਿੱਤਾ ਗਿਆ ਹੋਣਾ ਤੇ ਫਿਰ Punjab ਪੁਲਿਸ ਫਿਰ ਵੈਰੀਫਾਈਡ ਹੋ ਜਾਂਦੀ ਹੈ ਇਹਨੂੰ ਕੋਰਟ ਦੇ ਵਿੱਚ ਪੇਸ਼ ਕਰਨ ਨੂੰ। ਮਤਲਬ ਹੁਣ ਇਹਨਾਂ ਦੇ ਕੋਲ ਇਹਨੂੰ ਏ ਆਈ ਦਾ ਸਾਬਤ ਕਰਨ ਦਾ ਕੋਈ ਰਿਹਾ ਹੀ ਨਹੀਂ ਹੈ। ਜੇ ਇਹ ਚੀਜ਼ ਕੋਰਟ ਦੇ ਵਿੱਚ ਅਟੈਚ ਹੋਈ ਹੈ ਨਾ ਹਰੀਨੌ ਦੇ ਕਤਲ 'ਚ, ਤੇ ਅਟੈਚ ਕਿਉਂ ਹੋਈ ਆ? ਹਰੀਨੌ ਦੇ ਕਤਲ ਤੋਂ ਪਹਿਲਾਂ ਹਰੀਨੌ ਕਹਿੰਦਾ ਰਿਹਾ ਕਿ ਹਰੀਨੌ ਦੇ ਕੋਲ ਬਹੁਤ ਸਾਰੇ ਸਬੂਤ ਨੇ ਅੰਮ੍ਰਿਤਪਾਲ ਦੇ ਖਿਲਾਫ, ਔਰ ਉਹ ਲਿਖਦਾ ਰਿਹਾ ਕਿ ਅੰਮ੍ਰਿਤਪਾਲ ਜਾਂ ਤਾਂ ਸਿੱਧਾ ਹੋ ਜੇ ਜਾਂ ਉਹ ਜਿਹੜੇ ਸਬੂਤ ਨੇ ਉਹਨਾਂ ਨੂੰ ਜਨਤਕ ਕਰੇਗਾ। ਉਸ ਤੋਂ ਬਾਅਦ ਹਰੀਨੌ ਦਾ ਕਤਲ ਹੋ ਜਾਂਦਾ ਹੈ। ਜੈਪਾਲ ਭੁੱਲਰ ਦੀ ਰਿਕਾਰਡਿੰਗ ਆਉਂਦੀ ਆ, ਜੱਸੀ ਸੰਘਾ ਦੇ ਬਾਰੇ ਗਲਤ ਗਲਤ ਗੱਲਾਂ ਆਉਂਦੀਆਂ ਨੇ, ਛੋਟੇ ਛੋਟੇ ਵਿਆਹਾਂ ਦੀ ਜਿਹੜੀ ਗੱਲ ਆਉਂਦੀ ਆ, ਕਿਸੇ ਲੜਕੀ ਨੇ ਇਹਦੇ ਫੋਨ ਚੋਂ, ਅੰਮ੍ਰਿਤਪਾਲ ਦੇ ਫੋਨ ਚੋਂ ਨੰਬਰ ਕੱਢ ਲਿਆ ਤੇ ਇਹਦੀ ਮਾਂ ਨੂੰ ਫੋਨ ਕਰਦੀ ਆ, ਉਹ ਗੱਲਾਂ ਆਉਂਦੀਆਂ। ਕਿਸ ਦਰਜੇ ਦੀ ਘਟੀਆ ਉਹ ਆਡੀਓ ਸੀਗੀਆਂ ਆਪਾਂ ਸਾਰਿਆਂ ਨੂੰ ਪਤਾ। ਉਸ ਤੋਂ ਬਾਅਦ ਉਸ ਤੋਂ ਜ਼ਿਆਦਾ ਘਟੀਆ ਦਰਜੇ ਦੀਆਂ ਆਹ ਚੈਟ ਆ ਜਾਂਦੀਆਂ। ਹਾਲੇ ਹੋਰ ਵੀ ਬਹੁਤ ਸਾਰੇ ਸਬੂਤ ਨੇ ਜਿਹੜੇ ਵਜ੍ਹਾ ਬਣੇ ਨੇ ਹਰੀਨੌ ਦੇ ਕਤਲ ਦਾ। ਇਹ ਸਾਰੀਆਂ ਚੀਜ਼ਾਂ ਨੂੰ ਰੋਕਣ ਦੇ ਲਈ ਕਿ ਇਹ ਜਨਤਕ ਨਾ ਹੋ ਜਾਣ, ਹਰੀਨੌ ਦਾ ਕਤਲ ਹੋਇਆ। ਅੱਜ ਤੁਸੀਂ ਜਦੋਂ ਆਏ ਹੋ, ਤੁਸੀਂ ਦੇਖਿਆ ਇਹ ਪ੍ਰੈਸ ਕਲੱਬ ਜਿਹੜਾ ਅੱਜ ਆਪਣਾ ਛਾਉਣੀ ਬਣਿਆ ਹੋਇਆ ਸੀ, ਠੀਕ ਹੈ। ਕਿਉਂ ਬਣਿਆ ਹੋਇਆ ਸੀ? ਕਿਉਂਕਿ ਸਵੇਰੇ ਜਦੋਂ ਹੀ ਮੈਂ ਪ੍ਰੈਸ ਇਹ ਪ੍ਰੈਸ ਦੀ ਅਨਾਉਂਸਮੈਂਟ ਕਰਦਾ ਕਿ ਅੱਜ ਅਸੀਂ ਇਸ ਟੌਪਿਕ ਤੇ ਪ੍ਰੈਸ ਕਰਨੀ ਹੈ, ਮੈਨੂੰ ਇੰਟਰਨੈਸ਼ਨਲ ਕਾਲ ਸੀਗੇ, ਮੈਨੂੰ ਲੋਕਲ ਕਾਲ ਸੀਗੇ, ਮੈਨੂੰ ਥ੍ਰੈਟ ਸੀਗੇ, ਮੈਨੂੰ ਇਹ ਕਿਹਾ ਗਿਆ ਸੀਗਾ ਕਿ ਪ੍ਰੈਸ ਚਲਦੀ ਪ੍ਰੈਸ 'ਚ ਤੇਰੇ ਗੋਲੀ ਮਾਰ ਦਾਂਗੇ, ਇੱਥੇ ਤੱਕ ਕਿਹਾ ਗਿਆ, ਠੀਕ ਹੈ। ਇਸ ਚੈਟ ਨੂੰ ਰੋਕਣ ਵਾਸਤੇ ਇੰਟਰਨੈਸ਼ਨਲ ਲੈਵਲ ਤੇ ਜ਼ੋਰ ਲੱਗਿਆ ਸੀ, ਇਸ ਪ੍ਰੈਸ ਕਾਨਫਰੰਸ ਨੂੰ ਰੋਕਣ ਦੇ ਲਈ ਇੰਟਰਨੈਸ਼ਨਲ ਲੈਵਲ ਤੇ ਜ਼ੋਰ ਲੱਗਿਆ ਸੀ। ਤੇ ਹਰੀਨੌ ਨਾਲ ਕੀ ਕੁਛ ਕੀਤਾ ਹੋਣਾ ਇਹਨਾਂ ਨੇ?
ਉਹਨਾਂ ਦਾ ਉਹਨਾਂ ਦਾ ਤਾਂ ਕਤਲ ਹੀ ਕੀਤਾ।
ਉਹਦਾ ਕਤਲ ਕੀਤਾ ਨਾ। ਤੇ ਹੁਣ ਤੁਸੀਂ ਇਹਦੇ ਵਿੱਚ ਤੁਸੀਂ ਸੋਚੋ ਕਿ ਇਹ ਚੈਟਾਂ ਇੰਨੀਆਂ ਖਤਰਨਾਕ ਨੇ, ਇਕਾਨਵੇਂ ਸਕਰੀਨਸ਼ਾਟ ਨੇ ਟੋਟਲ ਜਿਹੜੇ ਅੱਜ ਮੈਂ ਮੀਡੀਆ ਨੂੰ ਪ੍ਰੈਜ਼ੈਂਟ ਕੀਤੇ ਨੇ। ਇਹ ਇਕਾਨਵੇਂ ਸਕਰੀਨਸ਼ਾਟਸ ਇਸ ਚੀਜ਼ ਦੀ ਗਵਾਹੀ ਭਰਦੇ ਨੇ ਕਿ ਕਿਸ ਲੈਵਲ ਦਾ ਅਸ਼ਲੀਲ, ਘਟੀਆ, ਗੰਦਾ, ਗਲੀਚ ਹੈਗਾ ਇਹ ਬੰਦਾ ਜਿਹੜਾ ਕਿ ਅਸ਼ਲੀਲਪਾਲ ਹੈਗਾ। ਇਹ ਅੰਮ੍ਰਿਤਪਾਲ ਸੰਧੂ, ਇਹਦੀ ਆਈਡੀ ਜਿਹੜੀ ਆ ਉੱਥੇ ਮੈਂਸ਼ਨਡ ਹੈਗੀ ਆ। ਚੈਟ ਦੇ ਵਿੱਚ ਵੀ ਇਹ ਆਪਣਾ ਸਾਰਾ ਡਿਟੇਲਸ ਦਿੰਦਾ ਹੈਗਾ ਕਿਹੜੀ ਕਿਹੜੀਆਂ ਇਹਦੀਆਂ ਆਈਡੀਜ਼ ਨੇ, ਕੀ ਇਹ ਦੁਬਈ 'ਚ ਕੀ ਕਰਦਾ ਰਿਹਾ, ਸਾਰਾ ਕੁਝ ਹੈਗਾ। ਤੇ ਮੈਂ ਬੇਨਤੀ ਕਰਾਂਗਾ ਲੋਕਾਂ ਨੂੰ, ਜਿਹੜੇ ਭੋਲੇ ਲੋਕ ਬੇਵਕੂਫ ਬਣੇ ਹੋਏ ਨੇ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਅਕਾਲ ਤਖਤ ਸਾਹਿਬ ਤੇ ਜੇ ਉਸ ਫਸੀਲ ਤੇ ਕਿਸੇ ਨੇ ਖੜੇ ਹੋਣਾ ਨਾ, ਉਹਦਾ ਕੋਈ ਕਿਰਦਾਰ ਤਾਂ ਹੋਵੇ ਨਾ। ਅੱਜ ਇਹ ਸਾਰੀਆਂ ਚੈਟਾਂ ਉਹਦੀਆਂ, ਇਹ ਸਾਰਾ ਗੰਦ ਜੱਸੀ ਸੰਘਾ ਦੇ ਬਾਰੇ ਬਕਵਾਸ ਕੀਤੀ ਹੋਈ ਜਾਂ ਹੋਰ, ਇਹ ਸਾਰਾ ਕੁਝ ਉਹਦਾ ਨਿਕਲ ਕੇ ਆ ਰਿਹਾ। ਕੱਲ੍ਹ ਨੂੰ ਇਹੀ ਬੰਦਾ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖੜਿਆ ਹੋਵੇ ਤੇ ਹੋ ਸਕਦਾ ਇਹਦਾ ਕੋਈ ਵੀਡੀਓ ਆ ਜਾਵੇ।
ਉਦੋਂ ਕੀ ਕਰਾਂਗੇ? ਹੋ ਸਕਦਾ ਇਹਦਾ ਕਿਸੇ ਗੰਦੀ ਕਰਤੂਤ ਕਰਦੇ ਦਾ ਵੀਡੀਓ ਆ ਜਾਏ, ਉਦੋਂ ਕੀ ਕਰਾਂਗੇ? ਸਾਡਾ ਮਕਸਦ ਇੱਕ ਤਾਂ ਸਾਡਾ ਮਕਸਦ ਆਪਣੇ ਭਰਾ ਦਾ ਹੈ ਕਤਲ ਦਾ ਇਨਸਾਫ ਲੈਣਾ ਤਾਂ ਹੈਗਾ ਹੀ ਆ, ਪਰ ਅਸੀਂ ਨਹੀਂ ਚਾਹੁੰਦੇ ਕਿ ਕੋਈ ਵੀ ਘਟੀਆ ਕਿਰਦਾਰ ਦਾ ਬੰਦਾ ਉਸ ਫਸੀਲ ਤੇ ਖੜਾ ਹੋਵੇ ਜਿਹਨੂੰ ਅਸੀਂ ਅਕਾਲ ਤਖਤ ਸਾਹਿਬ ਕਹਿੰਦੇ ਹਾਂ।
ਕਹਿੰਦੇ ਆ ਜਦੋਂ ਵੀ ਅੰਮ੍ਰਿਤਪਾਲ ਜੀ ਦਾ ਕੋਈ ਵੀ ਰੌਲਾ ਹੁੰਦਾ, ਸਭ ਤੋਂ ਪਹਿਲਾਂ ਤੁਸੀਂ ਆਉਂਦੇ ਹੋ ਵਿਵਾਦਾਂ ਦੇ ਵਿੱਚ।
ਇਹ ਸੇਵਾ ਸ਼ਾਇਦ ਇਹ ਸੇਵਾ ਮੇਰੇ ਹਿੱਸੇ ਆਈ ਹੈ, ਗੁਰੂ ਸਾਹਿਬ ਨੇ ਇਹ ਸੇਵਾ ਮੈਨੂੰ ਦਿੱਤੀ ਹੈ।
ਆਪਸੀ ਰੰਜਿਸ਼ ਤਾਂ ਨਹੀਂ ਕਹਿੰਦੇ?
ਦੂਜੀ ਗੱਲ ਇਹ ਆ ਵੀ ਸ਼ਾਇਦ ਇਹਨਾਂ ਦੀਆਂ ਧਮਕੀਆਂ ਤੋਂ ਜਾਂ ਇਹਨਾਂ ਦੇ ਡਰਾਮਿਆਂ ਤੋਂ ਮੈਂ ਡਰਦਾ ਨਹੀਂ ਹੈਗਾ। ਸ਼ਾਇਦ ਬਹੁਤ ਸਾਰੇ ਲੋਕ ਆਏ ਸੀ, ਬੋਲਿਆ ਉਹਨਾਂ ਨੇ, ਡਰ ਗਏ, ਘਰਾਂ 'ਚ ਬੈਠੇ ਨੇ। ਬਹੁਤ ਸਾਰੀਆਂ ਲੜਕੀਆਂ ਬੋਲੀਆਂ, ਇਹਨਾਂ ਨੇ ਉਹਨਾਂ ਦੇ ਨਾਲ ਕੀ ਕੁਛ ਕੀਤਾ, ਉਹਨਾਂ ਦੇ ਪਰਿਵਾਰ ਤੱਕ ਉਜਾੜੇ, ਉਹ ਵੀ ਵਿਚਾਰੀਆਂ ਘਰ 'ਚ ਬੈਠੀਆਂ ਨੇ। ਮੈਂ ਸ਼ਾਇਦ ਹਾਲੇ ਤੱਕ ਅੜਿਆ ਹੋਇਆ ਕਿਉਂਕਿ ਮੈਨੂੰ ਹਰੀਨੌ ਦੇ ਪੁੱਤਰ ਦੇ ਵਿੱਚ ਮੈਨੂੰ ਆਪਣੀ ਗੁੜੀਆ ਦਿਖਦੀ ਆ, ਕਿਉਂਕਿ ਦੋਨੋਂ ਸੇਮ ਸੇ ਏਜ ਦੇ ਨੇ, ਸੱਤ ਸੱਤ ਸਾਲ ਦੇ ਨੇ ਦੋਨੋਂ। ਮੈਨੂੰ ਉਸ ਉਸ ਬੱਚੇ ਦੀ ਸ਼ਕਲ ਜਦੋਂ ਮੈਂ ਦੇਖਦਾ ਤਾਂ ਮੈਨੂੰ ਉਹ 'ਚੋਂ ਆਪਣੀ ਗੁੜੀਆ ਦਿਖਦੀ ਹੈ, ਤੇ ਮੈਂ ਉਸ ਬੱਚੇ ਦੇ ਉਸ ਬੱਚੇ ਦੇ ਪਿਓ ਦੇ ਕਤਲ ਦਾ ਇਨਸਾਫ ਲੈਣਾ ਔਰ ਲੈ ਕੇ ਹਟਾਂਗੇ।
ਪਹਿਲਾਂ ਵੀ ਇਹਨਾਂ ਦੀ ਨਾ ਵੀ ਆਡੀਓ ਆਡੀਓ ਰਿਕਾਰਡਿੰਗਸ ਵੀ ਕਾਫੀ ਜ਼ਿਆਦਾ ਲੀਕ ਹੋਈਆਂ ਸੀਗੀਆਂ, ਵਾਇਰਲ ਹੋਈਆਂ ਸੀਗੀਆਂ, ਜਿਸ ਦੇ ਵਿੱਚ ਜੇਲ੍ਹ 'ਚ ਕਾਲ ਕਰ ਰਹੇ ਨੇ, ਉਹਨਾਂ ਨੂੰ ਲੈ ਕੇ ਕੀ ਕਹੋਗੇ?
ਹੂੰ ਹੂੰ ਬੜਾ ਕੁਛ ਹੈ ਜੀ, ਆਉਣ ਵਾਲੇ ਟਾਈਮਾਂ 'ਚ ਹੋਰ ਬੜਾ ਕੁਛ ਆਏਗਾ। ਜਿਹੜੀਆਂ ਜੇਲ੍ਹ ਦੀਆਂ ਆਡੀਓਜ਼ ਨੇ, ਭਾਈ ਜਥੇਦਾਰ ਜਗਤਾਰ ਸਿੰਘ ਹਵਾਰਾ ਦੀ ਕਦੀ ਆਡੀਓ ਨਹੀਂ ਆਈ, ਹੈ ਨਾ? ਹੋਰ ਜਿੰਨੇ ਬੰਦੀ ਸਿੰਘ ਬੈਠੇ ਨੇ ਉਹਨਾਂ ਦੀਆਂ ਕਦੀ ਆਡੀਓਜ਼ ਕਿਉਂ ਨਹੀਂ ਆਈਆਂ, ਇਹਨਾਂ ਦੀਆਂ ਕਿਉਂ ਆਉਂਦੀਆਂ ਨੇ, ਹੈ ਨਾ?
ਇਹਨਾਂ ਦੀ ਕਿਉਂ ਆ ਰਹੀਆਂ?
ਬਹੁਤ ਸਾਰੇ ਸਵਾਲ ਨੇ, ਸੰਗਤ ਨੂੰ ਆਪ ਸਮਝਣਾ ਚਾਹੀਦਾ, ਸੰਗਤ ਨੂੰ ਆਪ ਇਸ ਚੀਜ਼ਾਂ ਦੇ ਉੱਤੇ ਖਿਆਲ ਕਰਨਾ ਚਾਹੀਦਾ ਆ। ਤੇ ਬਾਕੀ ਇਹ ਆ ਵੀ ਟਾਈਮ ਟੂ ਟਾਈਮ ਹੋਰ ਬੜਾ ਕੁਛ ਹਾਲੇ ਆਉਣਾ। ਜਿਹੜਾ ਜੋ ਕੁਛ ਹੁਣ ਤੱਕ ਹੋਇਆ, ਜੇ ਇਸ ਦੇ ਪਰਿਵਾਰ ਨੇ, ਜੇ ਇਹਨਾਂ ਨੇ ਸੰਗਤ ਨੂੰ ਗੁੰਮਰਾਹ ਕਰਨਾ ਨਾ ਬੰਦ ਕੀਤਾ, ਇਹ ਸਾਰਾ ਕੁਛ ਆਟੇ 'ਚ ਲੂਣ ਦੇ ਬਰਾਬਰ ਸਾਬਤ ਕਰ ਦਾਂਗੇ ਜਿਹੜੇ ਅਗਲੇ ਸਬੂਤ ਆਣੇ ਆ ਜੀ।
ਤੇ ਮਤਲਬ ਇਨ- ਇਹਨਾਂ ਦੇ ਇੰਨੇ ਸਪੋਰਟਰਸ ਨੇ, ਉਹਨਾਂ ਨੂੰ ਤੁਸੀਂ ਕੀ ਕਹੋਗੇ? ਕਿਉਂਕਿ ਅ, ਕਈ ਸਪੋਰਟਰਸ ਵੱਲੋਂ ਤਾਂ ਇਹ ਕਹਿ ਰਹੇ ਕਿ ਇਹਨਾਂ ਨੂੰ ਅਸੀਂ ਮੁੱਖ ਮੰਤਰੀ ਬਣਾਵਾਂਗੇ, ਤੇ ਇਹਨਾਂ ਦੇ ਪਿਛ- ਪਿੱਛੇ ਜਿਹੇ ਇਹਨਾਂ ਦੀ ਪ੍ਰੈਸ ਕਾਨਫਰੰਸ ਵੀ ਹੋਈ, ਇਹਨਾਂ ਦੇ ਪਾਪਾ ਸੀਗੇ ਤੇ ਇਹਨਾਂ ਦਾ ਵਕੀਲ ਸੀਗੇ ਜਿਹੜੇ, ਉਹ ਕਹਿ ਰਹੇ ਸੀਗੇ ਕਿ ਅ- ਆਉਣ ਵਾਲੇ ਮੁੱਖ ਮੰਤਰੀ ਤਾਂ ਜੀ ਅ, ਭਾਈ ਅੰਮ੍ਰਿਤਪਾਲ ਹੀ ਬਣਨਗੇ।
ਸਪੋਰਟਰਸ ਨਹੀਂ ਹੈ ਜੀ। ਵਕੀਲ ਸਾਹਿਬ ਹੁਣੇ ਨਾ ਇੱਕ ਚੈਨਲ ਤੇ ਮੈਂ ਉਹਨਾਂ ਦੇ ਨਾਲ ਲਾਈਵ ਡਿਬੇਟ ਤੇ ਸੀਗਾ, ਮੈਂ ਦੋ ਕੀ ਸਵਾਲ ਕੀਤੇ, ਇੱਕ ਵਕੀਲ ਸਾਹਿਬ ਛੱਡ ਕੇ ਭੱਜ ਗਏ ਡਿਬੇਟ, ਠੀਕ ਹੈ, ਉਹ ਪਿਆ ਹੋਣਾ ਔਨ ਰਿਕਾਰਡ, ਮੈਂ ਚੜਾਂਗਾ ਆਪਣੀ ਪ੍ਰੋਫਾਈਲ ਤੇ, ਭਗਤ ਸਿੰਘ ਦੁਆਬੀ ਪ੍ਰੋਫਾਈਲ ਤੇ ਚੜਾਂਗਾ। ਵਕੀਲ ਸਾਹਿਬ ਜਿਹੜੇ ਇਹਨਾਂ ਨੂੰ ਮੁੱਖ ਮੰਤਰੀ ਬਣਾਉਣ ਨੂੰ ਫਿਰਦੇ ਨੇ, ਮੇਰੇ ਵਰਗੇ ਆਮ ਬੰਦੇ ਦੇ ਨਾਲ ਡਿਬੇਟ 'ਚ ਨਹੀਂ ਟਿਕ ਸਕੇ। ਇਸ ਤੋਂ ਪਹਿਲਾਂ ਲਿਵਿੰਗ ਇੰਡੀਆ ਤੇ ਮੈਂ ਭਜਾਇਆ ਹੋਇਆ ਇਹਨਾਂ ਨੂੰ, ਉੱਥੇ ਵੀ ਭੱਜੇ ਨੇ ਇਹ ਡਿਬੇਟ ਦੇ ਵਿੱਚ, ਹਨਾ। ਇਹ ਆ ਇੱਕ ਅਸੀਂ ਪਹਿਲੇ ਝੂਠੇ ਆ ਜਿਹੜੇ ਇਹਨਾਂ ਨੂੰ ਦੌੜਾ ਰਹੇ ਆ, ਤੇ ਪਹਿਲੇ ਸੱਚੇ ਨੇ ਜਿਨ੍ਹਾਂ ਕੋਲ ਬੋਲਣ ਨੂੰ ਸੱਚ ਹੀ ਨਹੀਂ ਹੈਗਾ, ਦੌੜਦੇ ਫਿਰਦੇ ਨੇ, ਬਚਦੇ ਫਿਰਦੇ ਨੇ, ਸਾਡੇ ਸਵਾਲਾਂ ਤੋਂ ਭੱਜੇ ਫਿਰਦੇ ਨੇ। ਦੇਖੋ, ਸੀਐਮ ਬਣਨਾ ਉਹ ਵੱਖਰੀ ਗੱਲ ਆ, ਪਰ ਮੈਂ ਹੁਣੇ ਗੱਲ ਕਹਿ ਕੇ ਹਟਿਆ, ਕੱਲ੍ਹ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖੜਿਆ ਹੋਵੇ ਇਹ, ਤੇ ਇਹਦਾ ਕੋਈ ਵੀਡੀਓ ਆ ਜਾਵੇ ਜਿੱਦਾਂ ਦੀਆਂ ਇਹਦੀਆਂ ਹਰਕਤਾਂ ਆ, ਕਿਸੇ ਕੁੜੀ ਨਾਲ ਖੇ ਖਾਂਦੇ ਦਾ ਵੀਡੀਓ ਆ ਜਾਵੇ, ਉਦੋਂ ਕੀ ਕਰਾਂਗੇ? ਜੇ ਇਹ ਸੀਐਮ ਲੋਕਾਂ ਨੇ ਜੇ ਬਾਈ ਚਾਂਸ ਇਹਨੂੰ ਸੀਐਮ ਬਣਾ ਲਿਆ, ਤੇ ਉਹੀ ਗੱਲ ਮੈਂ ਕਹਾਂ, ਕੱਲ੍ਹ ਨੂੰ ਇਹਦੀ ਆਹ ਗੰਦੀਆਂ ਕਰਤੂਤਾਂ ਦਾ ਕੋਈ ਵੀਡੀਓ ਆ ਜਾਵੇ, ਫਿਰ ਕਿੱਥੇ ਜਾਵਾਂਗੇ? ਕਿਹੜੇ ਖੂਹ 'ਚ ਡੁੱਬਾਂਗੇ? ਕਿਹੜੇ ਨਾਲੇ 'ਚ ਛਾਲ ਮਾਰਾਂਗੇ? ਸਟੇਟ ਦਾ ਸੀਐਮ ਐਸੇ ਘਟੀਆ ਲੈਵਲ ਦੇ, ਐਸੇ ਘਟੀਆ ਕਿਰਦਾਰ ਦਾ ਬੰਦਾ, ਇਹ ਇਹ ਲੋਕਾਂ ਨੂੰ ਆਪ ਸਮਝਣਾ ਚਾਹੀਦਾ ਜੀ।
Thank you ਜੀ, thank you.
ਇਸ ਅਸੀਂ ਗੱਲਬਾਤ ਕੀਤੀ ਦੁਆਬੀ ਜੀ ਦੇ ਨਾਲ। ਇਸ ਨੂੰ ਮਾਮਲੇ ਨੂੰ ਲੈ ਕੇ ਹੋਰ ਵੀ ਵੱਡੇ ਖੁਲਾਸੇ ਹੋ ਸਕਦੇ ਨੇ। ਉਹ ਖੁਲਾਸੇ ਨੂੰ ਜਾਣਨ ਲਈ ਤੁਸੀਂ ਜੁੜੇ ਰਹੋ On Air ਦੇ ਨਾਲ। ਮੈਂ ਵਰਸ਼ਾ, ਕੈਮਰਾਮੈਨ ਅਸ਼ਵਨੀ ਦੇ ਨਾਲ।